ਕੀ ਹਾਲ ਹੈ ਦੋਸਤੋ? ਠੀਕ ਠਾਕ ਹੋਵੋਗੇ ਸਾਰੇ? ਮੈਂ ਤੁਹਾਡਾ ਚਹਿਲ ਮਾਨਸਾ ਵਾਲਾ ਮਾਲਵਾ ਬੈਲਟ ਆਪਣੇ YouTube channel ਤੇ ਤੁਹਾਡਾ ਬਹੁਤ ਸਾਰਿਆਂ ਦਾ ਦਿਲੋਂ ਸਵਾਗਤ ਕਰਦਾ। ਅੱਜ ਰੱਬ ਨੇ ਮੌਸਮ ਵੀ ਬਹੁਤ ਘੈਂਟ ਕਰਿਆ ਹੈਗਾ, ਬਹੁਤ ਸੋਹਣਾ ਮੌਸਮ ਬਣਾ ਰੱਖਿਆ। ਸੁਬਾਹ ਦੀ ਰੱਬ ਨੇ ਝੜੀ ਲਾ ਰੱਖੀ ਆ, ਹੁਣ ਵੀ ਆ ਦੇਖੋ ਹਵਾ ਚੱਲੀ ਜਾਂਦੀ ਆਪਣੇ। ਅੱਜ ਤਾਂ ਮੀਂਹ ਆ ਜਾਂਦਾ ਹਟ ਜਾਂਦਾ ਹੈਗਾ, ਆ ਜਾਂਦਾ ਹਟ ਜਾਂਦਾ। ਇਹ ਤਾਂ ਸਵੇਰ ਦਾ ਐਂ ਕਰੀ ਜਾਂਦਾ ਹੈਗਾ ਰੱਬ। ਦੇਖੋ ਉਧਰ ਨਰਮਾ ਕਿਵੇਂ ਟਹਿਲ ਰਿਹਾ ਹੈਗਾ, ਇਹ ਝੋਨਾ। ਹੋਰ ਦੋਸਤੋ ਸੁਣਾਓ ਕੋਈ ਨਵੀਂ ਤਾਜ਼ੀ ਕਮੈਂਟਾਂ 'ਚ, ਠੀਕ ਠਾਕ ਹੋਵੋਗੇ ਸਾਰੇ? ਇਹ ਆ ਦੋਸਤੋ ਅੱਜ ਆਪਣਾ ਪਹਿਲਾ ਬਲੌਗ, ਚੰਗਾ ਲੱਗਿਆ ਤੈਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਆਪਣੇ ਚੈਨਲ ਨੂੰ ਫੋਲੋ ਕਰ ਲਿਓ, ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ। YouTube channel ਆਪਣਾ, Facebook channel ਆਪਣਾ ਚਹਿਲ ਮਾਨਸਾ ਵਾਲੇ ਨਾਂ ਤੇ, ਮਾਲਵਾ ਬੈਲਟ। ਇੰਸਟਾਗ੍ਰਾਮ ਤੇ ਵੀ ਹੈਗਾ ਆਪਣਾ, ਇੰਸਟਾਗ੍ਰਾਮ ਆਈਡੀ ਹੈ ਚਹਿਲ ਮਾਨਸਾ ਵਾਲਾ, ਸੇਮ ਹੀ ਨਾਂ ਉਤੇ ਹੈਗਾ। ਅੱਜ ਆਪਾਂ ਆਏ ਸੀ ਖੇਤ ਗੇੜਾ ਮਾਰਨ। ਮੌਸਮ ਬਹੁਤ ਸੁਹਾਣਾ ਬਣਿਆ ਪਿਆ ਹੈਗਾ ਅੱਜ, ਬਹੁਤ ਸੋਹਣਾ ਮੌਸਮ ਹੈ। ਠੀਕ ਹੈ ਦੋਸਤੋ, ਧੰਨਵਾਦ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ। ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।